ਲੋ ਜੀ, Barnala Tractor Mandi ਤੋਂ ਇੱਕ ਵੀਡੀਓ ਤੁਹਾਡੇ ਵਾਸਤੇ ਹੋਰ ਲੈ ਕੇ ਹਾਜ਼ਰ ਹੋਏ ਆ। ਦੇਖ ਸਕਦੇ ਹੋ, ਤਿੰਨ ਟਰੈਕਟਰ ਨੇਗੇ, ਦੋ Sonalika, ਇੱਕ Preet 6049। ਤਿੰਨਾਂ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਗੱਲ ਕਰੀਏ Preet 6049, 2021 ਮਾਡਲ ਆ। ਕੰਡੀਸ਼ਨ ਦਾ ਸਾਰਾ ਓਕੇ ਆ, ਦੇਖ ਸਕਦੇ ਹੋ ਟਾਇਰ ਵਗੈਰਾ। 3 ਸਪੀਡ ਟਰੈਕਟਰ ਹੈਗਾ ਜੀ, ਕਾਗਜ਼ ਪੱਤਰ ਓਕੇ ਨੇਗੇ, ਨਾਲ ਦੇ ਟਾਇਰ ਨੇ, 75 ਪੈਸੇ ਕੰਡੀਸ਼ਨ ਆ ਟਾਇਰਾਂ ਦੀ। ਤੇ 4,75,000 ਦੀ ਡਿਮਾਂਡ ਆ ਬਾਈ ਹੋਰਾਂ ਦੀ। ਪਿੰਡ ਸੰਘੇੜਾ ਬਾਈ ਹੋਰਾਂ ਦਾ, ਜਿੱਥੇ ਟਰੈਕਟਰ ਇਹ ਖੜਾ ਗਾ। ਬਾਕੀ ਤੁਸੀਂ ਟਾਇਰ ਵਗੈਰਾ ਸਾਰੇ ਚੈੱਕ ਕਰ ਸਕਦੇ ਹੋ, 75 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਸਾਰਾ ਟਰੈਕਟਰ ਬਿਲਕੁਲ ਓਕੇ ਤੇ ਸਾਫ਼ ਕੰਡੀਸ਼ਨ ਦੇ ਵਿੱਚ ਆ। ਜੇ ਕਿਸੇ ਭਰਾ ਨੇ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਤੇ ਨੰਬਰ ਲਾ ਦਾਂਗੇ, ਡਿਸਕ੍ਰਿਪਸ਼ਨ 'ਚੋਂ ਨੰਬਰ ਲੈ ਸਕਦੇ ਹੋ। ਦੇਖ ਸਕਦੇ ਹੋ, ਸਾਰਾ ਟਰੈਕਟਰ ਬਿਲਕੁਲ ਜੈਨੂਅਨ, ਕਾਗਜ਼ ਪੱਤਰ ਬਿਲਕੁਲ ਓਕੇ ਨੇ। ਠੀਕ ਹੈ ਜੀ, ਰੰਗ ਪੇਂਟ ਦਾ ਸਾਰਾ ਓਰੀਜਨਲ ਆ, ਇੰਜਨ ਗੇਅਰ ਦਾ ਓਕੇ, ਚਲਾ ਕੇ ਚੈੱਕ ਕਰਕੇ ਤੁਸੀਂ ਲਿਜਾ ਸਕਦੇ ਹੋ। ਠੀਕ ਹੈ ਜੀ, ਦੇਖ ਸਕਦੇ ਹੋ ਟਾਇਰ ਵਗੈਰਾ ਸਾਰੇ ਵਧੀਆ ਸਾਫ਼ ਪਏ ਆ। ਅੱਗੇ ਤੁਸੀਂ ਦੇਖ ਸਕਦੇ ਹੋ Sonalika DI 60, 2010 model ਹੈ ਜੀ, ਟਰਬੋ ਵਾਲਾ। ਕਾਪੀ ਕਾਗਜ਼ਾਂ ਦਾ ਓਕੇ ਆ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਇੰਜਨ ਗੇਅਰ ਦਾ ਓਕੇ, ਚਲਾ ਕੇ ਚੈੱਕ ਕਰਕੇ ਤੁਸੀਂ ਲਿਜਾ ਸਕਦੇ ਹੋ। ਟਾਇਰ 65 ਪੈਸੇ ਨੇਗੇ, ਇਹ ਵੀ ਚੈੱਕ ਕਰ ਸਕਦੇ ਹੋਗੇ। 2,70,000 ਦੀ ਬਾਈ ਹੋਰਾਂ ਦੀ ਡਿਮਾਂਡ ਆ। ਬਾਕੀ ਵੀਡੀਓ ਨੂੰ ਸ਼ੇਅਰ ਕੀਤੀ ਹੋਈ ਦਿਖਾ ਦਿਓ, ਤੁਹਾਡਾ ਮੌਕੇ ਤੇ ਹੋਰ ਬਣਦਾ ਮਾਣ ਤਾਣ ਹੋ ਜਾਊਗਾ। ਠੀਕ ਹੈ ਜੀ, ਟਾਇਰ ਦੇਖ ਸਕਦੇ ਹੋ ਤੁਸੀਂ, 65 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਸਾਰਾ ਟਰੈਕਟਰ ਬਿਲਕੁਲ ਜੈਨੂਅਨ ਆ, ਓਰੀਜਨਲ ਕੰਡੀਸ਼ਨ ਦੇ ਵਿੱਚ ਆ, ਰੰਗ ਪੇਂਟ ਦਾ ਓਕੇ ਆ, ਕਾਗਜ਼ਾਂ ਪੱਤਰਾਂ ਦਾ ਵੀ ਓਕੇ ਆ। ਸੰਘੇੜੇ ਖੜਾ ਗਿਆ ਇਹ ਵੀ ਟਰੈਕਟਰ ਜੀ। Sonalika DI 60, 2010 model, turbo ਵਾਲਾ, 2,70,000 ਦੀ ਡਿਮਾਂਡ ਆ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਅੱਗੇ ਆ ਗਿਆ ਜੀ Sonalika 750, 2009 ਮਾਡਲ ਆ ਇਹ, ਬਿਲਕੁਲ ਓਰੀਜਨਲ ਹੈ ਇਹ ਵੀ, ਕਾਪੀ ਕਾਗਜ਼ਾਂ ਦਾ ਬਿਲਕੁਲ ਓਕੇ ਆ। 2,95,000 ਦੀ ਡਿਮਾਂਡ ਆ। ਇੰਜਨ ਗੇਅਰ ਦਾ ਹੋ ਗਿਆ, ਚਲਾ ਕੇ ਚੈੱਕ ਕਰਕੇ ਲਿਜਾ ਸਕਦੇ ਹੋਗੇ। 2,95,000 ਦੀ ਡਿਮਾਂਡ ਆ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, 90 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਮੌਕੇ ਤੇ ਬਣਦਾ ਤੁਹਾਡਾ ਮਾਣ ਤਾਣ ਫੁੱਲ ਹੋ ਜਾਊਗਾ। ਵੀਡੀਓ ਸ਼ੇਅਰ ਕੀਤੀ ਦਿਖਾ ਦਿਓ, ਤਾਂ ਵੀ ਤੁਹਾਡਾ ਮੌਕੇ ਤੇ ਫੁੱਲ ਮਾਣ ਤਾਣ ਹੋ ਜਾਊਗਾ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ। ਤਿੰਨੇ ਟਰੈਕਟਰ ਬਿਲਕੁਲ ਜੈਨੂਅਨ ਤੇ ਬਿਲਕੁਲ ਓਰੀਜਨਲ ਕੰਡੀਸ਼ਨ ਦੇ ਵਿੱਚ ਨੇ। ਬਾਕੀ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ, ਡਿਸਕ੍ਰਿਪਸ਼ਨ 'ਚ ਵੀ ਲਾ ਦਾਂਗੇ। ਉਹਨਾਂ ਨੰਬਰਾਂ ਤੇ ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰਕੇ ਟਰੈਕਟਰ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।